ਅੱਜ ਆਪਣੀ ਬੇਟੀ ਦਾ ਜਨਮ ਦਿਨ ਆ ਜੀ। ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਪੁੱਤ। ਪਰਮਾਤਮਾ ਲੰਬੀ ਉਮਰਾਂ ਬਖਸ਼ਣ, ਤਰੱਕੀਆਂ ਬਖਸ਼ਣ। ਵਿਦੇਸ਼ਾਂ ਵਿੱਚ ਬੈਠੇ ਆ ਪੁੱਤ ਜਵਾਕ, ਮਜਬੂਰੀਆਂ ਕਰਕੇ ਤੋਰਨੇ ਪੈਂਦੇ ਆ, ਪਰ ਕਿਹਦਾ ਦਿਲ ਕਰਦਾ ਆਪਦੇ ਦਿਲ ਤੋਂ ਦੂਰ ਕਰਨ ਨੂੰ ਜਵਾਕਾਂ ਨੂੰ? ਤੇ ਜਵਾਕ ਕਹਿੰਦੇ ਅੱਜ ਅਸੀਂ ਕੇਕ ਨਹੀਂ ਕੱਟਣਾ ਤੇ ਕੇਕ ਕੱਟ ਕੇ ਨਹੀਂ ਮਨਾਉਣਾ, ਤੇ ਆਪਾਂ ਕੱਲ੍ਹ ਨੂੰ ਉਹੋ ਜਿਹਾ ਪ੍ਰੋਗਰਾਮ ਰੱਖਾਂਗੇ ਗੁਰਦੁਆਰਾ ਸਾਹਿਬ, ਉੱਥੇ ਆਪਾਂ ਅਰਦਾਸ ਕਰਾਵਾਂਗੇ। ਤੇ ਹੁਣ ਚੱਲੇ ਆਪਾਂ
ਡਿਨਰ ਕਰਨ।
ਹੁਣ ਅਸੀਂ ਚੱਲੇ ਡਿਨਰ ਕਰਨ। ਜਵਾਕ ਕਹਿੰਦੇ ਡਿਨਰ ਕਰਿਓ, ਤੇ ਹੁਣ ਅਸੀਂ ਰਾਤ ਦਾ ਖਾਣਾ ਖਾ ਕੇ ਆਏ ਹਾਂ ਬਾਹਰ। ਤੇ ਬਾਕੀ ਫਿਰ ਤੁਹਾਨੂੰ ਕੱਲ੍ਹ ਨੂੰ ਵੀ ਦਿਖਾਵਾਂਗੇ, ਕੱਲ੍ਹ ਨੂੰ ਆਪਣਾ ਪ੍ਰੋਗਰਾਮ ਆ ਜੋ। ਤੇ ਹੁਣ ਆਪਾਂ ਚੱਲਦੇ ਹਾਂ।
ਘੁੰਮ ਫਿਰ ਆਓ।
ਤੇ ਹੁਣ ਆਪਾਂ ਚੱਲੇ ਆਂ। ਇੱਧਰ ਮੈਡਮ ਵੀ ਰੈਡੀ ਹੋ ਗਏ ਤੇ ਆਪਾਂ ਚੱਲੇ ਆਂ। ਮਿਲਦੇ ਆ ਤੁਹਾਨੂੰ ਆਪਾਂ, ਜਗ੍ਹਾ ਨਹੀਂ ਤੁਹਾਨੂੰ ਦੱਸਦੇ ਕਿੱਥੇ ਜਾ ਕੇ ਚੱਲਾਂਗੇ ਆਪਾਂ, ਤੁਹਾਨੂੰ ਉੱਥੇ ਜਾ ਕੇ ਦਿਖਾਉਣੇ ਆ ਕਿੱਥੇ ਚੱਲੇ ਆਪਾਂ ਹੁਣ।
ਬਹੁਤ ਵਧੀਆ ਜਗ੍ਹਾ ਹੈ।
ਹਾਂ, ਠੀਕ। ਲਓ ਜੀ, ਆਪਾਂ ਪਹੁੰਚ ਗਏ ਰੋਇਲ ਵੈਸ਼ਨੋ ਢਾਬਾ। ਆਪਾਂ ਇੱਥੇ ਕਰਾਂਗੇ ਹੁਣ ਡਿਨਰ। ਵੱਡੇ ਪਿੰਡ ਦਾ ਇਹੀ ਸੁੱਖ ਹੁੰਦਾ, ਇੱਥੇ ਸਾਰੀ ਸਹੂਲਤ ਮਿਲ ਜਾਂਦੀ ਹੈ। ਹੁਣ ਆਪਾਂ ਆਪਣੇ ਪਿੰਡ ਹੀ ਰੋਇਲ ਢਾਬੇ ਤੇ, ਪਿੰਡੋਂ ਬਾਹਰ ਨਿਕਲਣ ਸਾਰ ਬਾਈਪਾਸ ਤੇ ਉੱਥੇ ਆਏ ਆਪਾਂ, ਉੱਥੇ ਆਪਾਂ ਡਿਨਰ ਵਗੈਰਾ ਕਰਦੇ ਹਾਂ। ਸਤਿ ਸ੍ਰੀ ਅਕਾਲ। ਇਹ ਬੈਠੇ ਆਪਣੇ ਭਾਈ ਸਾਹਿਬ। ਹੋਰ ਠੀਕ ਠਾਕ?
ਇਹ ਕਿਉਂ ਆਇਆ ਸੀਗਾ?
ਲਓ ਜੀ, ਆਪਾਂ ਪਹੁੰਚ ਗਏ ਰੋਇਲ ਢਾਬੇ ਤੇ। ਹੁਣ ਆਪਾਂ ਕਰਾਂਗੇ ਡਿਨਰ।
ਆਇਆ ਸੀਗਾ ਹੁਣ।
ਲਓ ਜੀ, ਖਾਣਾ ਆਪਣਾ ਆ ਗਿਆ ਤੇ ਹੁਣ ਆਪਾਂ ਲੱਗੇ ਹਾਂ ਖਾਣ। ਅੱਜ ਮਨਾਉਣੇ ਆਪਾਂ ਹਨੀ ਦਾ ਬਰਥਡੇ। ਲਓ ਜੀ, ਆਪਾਂ ਖਾਣਾ ਖਾ ਕੇ ਆ ਗਏ। ਬਹੁਤ ਟੇਸਟੀ ਸੀ। ਵੈਸ਼ਨੂ ਢਾਬਾ ਗਾ, ਰੋਇਲ ਢਾਬਾ, ਜੋ ਪਿੰਡੋਂ ਆਪਾਂ ਬਾਹਰ ਬਾਈਪਾਸ ਤੇ ਆਉਣੇ ਆ। ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਹਾਂਜੀ, ਖਾਣਾ ਖੁਣਾ ਖਾ ਕੇ ਅਸੀਂ ਹੁਣ ਆ ਗਏ ਘਰੇ ਜੀ। ਤੇ ਅੱਜ ਆਪਾਂ ਕਰਦੇ ਹਾਂ ਇੱਥੇ ਸਮਾਪਤ ਬਲੌਗ। ਕੱਲ੍ਹ ਨੂੰ ਮਿਲਾਂਗੇ ਤੁਹਾਨੂੰ ਨਵੇਂ ਬਲੌਗ 'ਚ। ਧੰਨਵਾਦ।